ਜਿਹੜਾ ਆਗੂ ਅੱਗੇ ਵਧਿਆ, ਉਹਦਾ ਸਾਥ ਦਿੱਤਾ। ਚਾਹੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਲੜੀ ਕਰਨ ਲੱਗੇ ਆ ਤੇ ਕਹਿੰਦੇ ਜੀ 80,000 ਤੋਂ ਵੱਧ ਵੋਟ ਨਹੀਂ ਪੈਣੀ। ਮੇਰੇ ਬੜੇ ਸੱਜਣ ਸੀਗੇ, ਮੈਂ ਕਿਹਾ ਤੁਸੀਂ ਤਕੜੇ ਹੋ, ਖਾਲਸਾ ਜੀ ਨੇ ਸੀਟ ਕੱਢ।
ਖਾਲਸਾ ਪੰਥ ਦੇ ਵਾਰਸਾਂ ਨੇ ਕਿ ਕੌਣ ਪੰਥਕ ਆ ਤੇ ਕੌਣ ਗਲਤ ਆ। ਇਹ ਆਪਾਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਅਪੀਲ ਆ, ਸਾਡੇ ਬੱਚਿਆਂ ਨੂੰ ਕਿ ਵੱਧ ਤੋਂ ਵੱਧ
ਆਪਾਂ ਨੂੰ ਬਹੁਤ ਹੀ ਸੰਜੀਦਾ ਹੋ ਕੇ ਘਰ ਘਰ ਜਾ ਕੇ ਵੋਟਾਂ ਬਣਾਉਣੀਆਂ ਚਾਹੀਦੀਆਂ ਨੇ, ਕਿਉਂਕਿ ਚਾਹੀਦਾ ਤੇ ਇਹ ਸੀ ਕਿ ਅੱਜ ਸੋਸ਼ਲ ਮੀਡੀਆ ਦਾ ਬਹੁਤ ਜ਼ਮਾਨਾ ਆ, ਹਰ ਇੱਕ
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੱਦਾਂ ਆਪਾਂ ਸਾਰੇ ਜਾਣਦੇ ਹੀ ਹਾਂ।
ਬੋਲੇ ਸੋ ਨਿਹਾਲ। ਬੇਨਤੀ ਕਰਦੇ ਹਾਂ ਜਸਵੀਰ ਸਿੰਘ ਭੁੱਲਰ ਜੀ, ਸਰੋਪਾ ਦੀ ਬੋਲੇ। ਚਰਨਜੀਤ ਸਿੰਘ ਭਿੰਡਰ ਜੀ, ਸਰੋਪਾ ਦੀ ਬਖਸ਼ਿਸ਼ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਰਨਜੀਤ ਸਿੰਘ ਭਿੰਡਰ। ਬੋਲੇ ਸੋ ਨਿਹਾਲ। ਭਾਈ ਦਇਆ ਸਿੰਘ ਜੀ ਨੂੰ ਬੇਨਤੀ, ਭਾਈ ਦਇਆ ਸਿੰਘ, ਆਓ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜੇ ਸਾਡੇ ਸਿੱਖ ਕੌਮ ਨੇ ਜਿਹੜੀਆਂ 2% ਹੋਣ ਦੇ ਬਾਵਜੂਦ ਵੀ ਅਸੀਂ 90% ਤੱਕ ਕੁਰਬਾਨੀਆਂ ਕੀਤੀਆਂ ਤੇ ਉਹਦਾ ਜੋ ਫਲ ਸਾਨੂੰ ਅੱਜ ਭੁਗਤਣਾ ਪੈ ਰਿਹਾ, ਉਹ ਸਾਰਿਆਂ ਦੇ ਆਪਣੇ ਸਾਡੇ ਸਾਹਮਣੇ ਆ। ਸਾਡੇ ਲੀਡਰਾਂ ਨੇ ਉਸ ਟਾਈਮ ਤੇ ਇੰਨੀਆਂ ਕੁਰਬਾਨੀਆਂ ਕੀਤੀਆਂ ਆਪਣੇ ਉਹ ਵੰਡ ਦੇ ਟਾਈਮ ਤੇ ਅਸੀਂ 10 ਲੱਖ ਲੋਕ ਮਾਰੇ ਗਏ, ਪੰਜਾਬੀ ਸਿੱਖ ਜਾਂ ਹਿੰਦੂ ਸੀ, ਤੇ ਪੰਜਾਬ ਦੇ ਦੋ ਟੋਟੇ ਕੀਤੇ ਗਏ। ਉਦੋਂ ਬਾਅਦ ਚ ਫਿਰ ਜਦੋਂ ਅਸੀਂ ਆਪਣੀ ਹੋਣੀ ਇਹ ਦੇਸ਼ ਨਾਲ ਜੋੜੀ ਤੇ ਉਹਨਾਂ ਨੇ ਜਿੱਦਾਂ ਸਾਨੂੰ ਇੱਕ ਤੇ ਜਰਾਇਮ ਪੇਸ਼ਾ ਕਿਹਾ ਗਿਆ ਤੇ 1955 ਚ ਹੀ ਜਿੱਦਾਂ ਭੁੱਲਰ ਸਾਹਿਬ ਨੇ ਦੱਸ ਕੇ ਗਏ ਕਿ ਸਾਡੇ ਗੁਰਧਾਮਾਂ ਤੇ ਫੌਜਾਂ ਭੇਜੀਆਂ ਗਈਆਂ, ਪੁਲਿਸ ਚੜ੍ਹਾਈ ਗਈ। ਇਹ ਜਿਹੜੇ ਇਹੋ ਜਿਹੇ ਕਾਰਨਾਮੇ ਸਾਨੂੰ ਮਤਲਬ ਸਾਡੇ ਜਿਹੜੀ ਆ ਇਹ ਦੇਸ਼ ਨਾਲ ਵਫਾਦਾਰੀ ਦਾ ਸਾਨੂੰ ਇਹ ਜਿਹੜਾ ਫਲ ਦਿੱਤਾ ਗਿਆ। ਇਹ ਮੇਰਾ ਖਿਆਲ ਹੈ ਕਿ ਉਦੋਂ ਬਾਅਦ 'ਚ ਜੋ ਪੰਜਾਬੀ ਸੂਬਾ ਜਾਂ ਹੋਰ ਜੋ ਵੀ ਸਮੇਂ-ਸਮੇਂ ਸਾਡੇ ਹੱਕ ਸੀਗੇ, ਉਹਨਾਂ ਸਾਡੇ ਨੂੰ ਕਿੰਨੇ ਕਿੰਨੀਆਂ ਜੇਲ੍ਹਾਂ ਕੱਟਣੀਆਂ ਪਈਆਂ, ਕਈਆਂ ਨੂੰ ਫਾਂਸੀ 'ਤੇ ਚੜ੍ਹਨਾ ਪਿਆ। ਇਹੋ ਜਿਹੇ ਹਾਲਾਤਾਂ 'ਚ ਜਾ ਕੇ ਅਸੀਂ ਇਹ ਪੰਜਾਬੀ ਸੂਬਾ, ਸਾਰੇ ਸੂਬੇ ਆਪਣੀ ਬੋਲੀ ਦੇ ਆਧਾਰ 'ਤੇ ਬਣਾਏ ਗਏ ਅਤੇ ਸਾਡੇ ਨਾਲ ਉਸ ਟਾਈਮ 'ਤੇ ਵੀ ਬਹੁਤ ਵੱਡਾ ਵਿਤਕਰਾ ਕੀਤਾ ਗਿਆ। ਜੇ ਇੰਨਾ ਸੰਘਰਸ਼ ਕਰਨ ਦੇ ਬਾਵਜੂਦ ਵੀ ਪੰਜਾਬੀ ਸੂਬਾ ਹੋਂਦ 'ਚ ਆਇਆ ਅਤੇ ਉਹਦੀ ਰਾਜਧਾਨੀ ਵੀ ਆਪਣੇ ਕੋਲ ਰੱਖ ਲਈ ਗਈ, ਉਹਦੇ ਡੈਮਾਂ ਦਾ ਕੰਟਰੋਲ ਵੀ ਆਪਣੇ ਕੋਲ ਰੱਖ ਲਿਆ ਗਿਆ, ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਪੰਜਾਬੀ ਬੋਲਦੇ ਇਲਾਕੇ ਵੀ ਬਾਹਰ ਰੱਖੇ ਗਏ, ਇਹ ਸਾਰਿਆਂ ਨੂੰ ਆਪਾਂ ਨੂੰ ਪਤਾ। ਜੇ ਅਸੀਂ ਉਹਦੇ ਵਾਸਤੇ ਜਾਂ ਆਪਣੇ ਹੱਕਾਂ ਲਈ ਕੋਈ ਗੱਲ ਕਰਦੇ ਹਾਂ ਤਾਂ ਸਾਨੂੰ ਅੱਤਵਾਦੀ, ਵੱਖਵਾਦੀ ਦੇ ਇਹੋ ਜਿਹੇ ਖਿਤਾਬ ਦਿੱਤੇ ਜਾਂਦੇ ਆ। ਅਤੇ ਜੇ ਅਸੀਂ ਇਹ ਦੇਸ਼ ਲਈ ਸਾਡੇ ਨੌ ਜਿਹੜੀਆਂ ਹਿੰਦੁਸਤਾਨ ਅਤੇ ਪਾਕਿਸਤਾਨ ਜਾਂ ਹੋਰ ਦੇਸ਼ਾਂ ਨਾਲ ਜੰਗਾਂ ਹੋਈਆਂ, ਉਹਦੇ 'ਚ ਵੀ ਸਭ ਤੋਂ ਵੱਧ ਸਾਡੀ ਸਿੱਖ ਕੌਮ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਇਸ ਦੇਸ਼ ਨਾਲ ਵਫਾਦਾਰੀ ਦਾ। ਇਹ ਤੋਂ ਵੱਡਾ ਮੇਰੇ ਖਿਆਲ ਕੋਈ ਸਬੂਤ ਜਿੰਨਾ ਇਹ ਦੇਸ਼ ਨੂੰ, ਜੇ ਅੱਜ ਇਹ ਦੇਸ਼ ਦੀ ਹੋਂਦ ਆ ਤਾਂ ਮੇਰੇ ਖਿਆਲ ਗੁਰੂ ਸਾਹਿਬਾਨਾਂ ਦੀ, ਉਹਨਾਂ ਦੀਆਂ ਕੁਰਬਾਨੀਆਂ ਸਦਕਾ, ਉਹਨਾਂ ਦੀ ਸੋਚ ਸਦਕਾ, ਉਹਨਾਂ ਦੇ ਸਿੱਖਾਂ ਦੀਆਂ ਕੁਰਬਾਨੀਆਂ ਸਦਕਾ ਇਹ ਬਰਕਰਾਰ ਹੈ। ਪਰ ਸਾਡੇ ਨਾਲ ਜੋ ਹੋ ਰਿਹਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਤੇ ਉਹ ਤੇ ਚਲੋ ਹਕੂਮਤਾਂ ਦਾ ਤਾਂ ਏਜੰਡਾ ਹੀ ਹੈ ਕਿ ਸਾਨੂੰ ਖਤਮ ਕਰਨਾ, ਸਾਡੀ ਹੋਂਦ ਨੂੰ ਮਲੀਆਮੇਟ ਕਰਨ ਵਾਸਤੇ ਉਹ ਦਿਨ ਰਾਤ ਲੱਗੇ ਹੋਏ ਨੇ। ਪਰ ਸਾਨੂੰ ਇਹ ਸਮਝ ਨਹੀਂ ਆ ਰਹੀ ਕਿ ਅਸੀਂ ਸਾਡੇ 'ਚੋਂ ਵੀ ਬਹੁਤ ਜਿਹੜੇ ਆ ਉਹਨਾਂ ਦਾ ਹੱਥ ਠੋਕਾ ਬਣ ਰਹੇ ਆ। ਅਸੀਂ ਆਪਣਿਆਂ ਨਾਲ ਹੀ ਪਤਾ ਨਹੀਂ ਅਸੀਂ ਉਹਨਾਂ ਨਾਲ ਲੜਨ ਦੀ ਬਜਾਏ ਅਸੀਂ ਆਪਸ ਵਿੱਚ ਕਿੰਨੀਆਂ ਧੜੇਬੰਦੀਆਂ ਪਾਲ ਕੇ ਆਪਸ ਵਿੱਚ ਦਿਨ ਰਾਤ ਇੱਕ ਦੂਜੇ ਦੀਆਂ ਪੱਗਾਂ ਲਾਹੁਣ ਵਾਲੀ ਗੱਲ, ਇੱਕ ਦੂਜੇ ਨੂੰ ਦਿਨ ਰਾਤ ਜਲੀਲ ਕਰਨ ਵਾਲੀ ਗੱਲ ਕਰ ਰਹੇ ਹਾਂ। ਮੇਰਾ ਖਿਆਲ ਹੈ ਕਿ ਆਪਾਂ ਇਹ ਗੁਰੂ ਸਾਹਿਬ ਦੀ ਸੋਚ ਦੇ ਵੀ ਉਲਟ ਹੈ ਕਿ ਉਹਨਾਂ ਨੇ ਤਾਂ ਗੁਰੂ ਸਾਹਿਬ ਨੇ ਤਾਂ ਕਿਹਾ ਸੀ ਨਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅਸੀਂ ਤੇ ਇਕੱਤਰ ਹੋਣ ਵਾਸਤੇ ਨਾ ਅਸੀਂ ਲਿਵ ਲਾਉਣ ਵਾਸਤੇ ਤਿਆਰ ਹਾਂ, ਅਸੀਂ ਤੇ ਗੁਰੂ ਤੋਂ ਲਿਵ ਤੋੜ ਕੇ ਅਸੀਂ ਅੱਜ ਖੁਆਰ ਹੋ ਰਹੇ ਹਾਂ। ਸਾਡੀ ਖੁਆਰੀ ਦਾ ਸਭ ਤੋਂ ਵੱਡਾ ਕਾਰਨ ਇਹ ਹੈ। ਹੁਣ ਆਪਾਂ ਨੂੰ ਇਹ ਚੀਜ਼ ਹੈ ਕਿ ਸਮਝਣਾ ਚਾਹੀਦਾ ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਉਹ ਸਾਡੇ 'ਤੇ ਤਰਸ ਕਰਨ, ਸਾਡੀਆਂ ਜਿਹੜੀਆਂ ਇਹ ਵਿੱਥ ਵਖਰੇਵੇਂ ਆ, ਮਤਭੇਦ ਆ, ਅਸੀਂ ਦੂਰ ਕਰਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਇਹ ਕੰਮ ਕਰ ਸਕੀਏ। ਇਹ ਤਾਂ ਹੀ ਸਾਡਾ ਅਸੀਂ ਇਹ ਜੋ ਸਾਡੇ ਨਾਲ ਦਿਨ ਰਾਤ ਬੇਇਨਸਾਫੀਆਂ ਹੋ ਰਹੀਆਂ, ਜੋ ਬੰਦੀ ਸਿੰਘਾਂ ਦਾ ਮਾਮਲਾ ਲਾ ਲਓ, 84 ਦਾ ਸੀ, ਅਜੇ ਤੱਕ ਸਾਨੂੰ ਉਹ ਕਿੰਨੇ ਲੋਕ ਸਾਡੇ ਉਦੋਂ ਮਾਰੇ ਗਏ। ਇਹ ਆਜ਼ਾਦ ਦੇਸ਼ ਜਿਹਨੂੰ ਕਿਹਾ ਜਾਂਦਾ, ਲੋਕਤੰਤਰੀ ਦੇਸ਼ ਕਿਹਾ ਜਾਂਦਾ, ਉਹਦੇ 'ਚ ਉਹ ਦੂਜਿਆਂ ਵਾਸਤੇ ਹੋਰ ਕਾਨੂੰਨ ਆ, ਸਾਡੇ ਵਾਸਤੇ ਹੋਰ ਕਾਨੂੰਨ ਆ। ਇਹ 40 ਸਾਲ ਹੋਣ ਦੇ ਬਾਵਜੂਦ ਵੀ ਸਾਨੂੰ ਉਹਨਾਂ ਦਾ ਕੋਈ ਇਨਸਾਫ ਨਹੀਂ ਆ। ਜੇ ਸਾਡੇ ਬੰਦੀ ਸਿੰਘ ਕਿੰਨੇ ਕਿੰਨੇ ਉਹ ਡਬਲ ਤੋਂ ਵੀ ਜ਼ਿਆਦੀਆਂ ਸਜ਼ਾਵਾਂ ਭੁਗਤ ਚੁੱਕੇ ਆ ਤੇ ਉਹਨਾਂ ਨੂੰ ਵੀ ਕੋਈ ਰਿਹਾਈ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ। ਹੋਰ ਜਿਹੜੇ ਤੁਸੀਂ ਲਾ ਲਓ ਬੇਅਦਬੀ ਦੇ ਮਾਮਲੇ ਆ, ਉਹ 'ਤੇ ਦੋ ਤਿੰਨ ਸਰਕਾਰਾਂ ਬਣ ਗਈਆਂ ਜੀ, ਅਸੀਂ ਇਹਦਾ ਮਸਲਾ ਹੱਲ ਕਰਾਂਗੇ। ਉਹਨਾਂ ਵੀ ਉਸ ਚੀਜ਼ ਨੂੰ ਦੁਬਾਰਾ, ਸਗੋਂ ਸਾਡੀਆਂ ਬੇਅਦਬੀਆਂ ਅਜੇ ਵੀ ਜਾਰੀ ਹੈ, ਗੁਰੂ ਸਾਹਿਬ ਦੇ ਨਰਾਦਰ ਅਜੇ ਵੀ ਜਾਰੀ ਹੈ। ਉਹ ਤੋਂ ਬਾਅਦ ਸਾਡੀ ਨੌਜਵਾਨੀ ਨਸ਼ਿਆਂ ਨਾਲ ਦਿਨ ਰਾਤ ਪਤਾ ਨਹੀਂ ਕਿੰਨੇ ਨੌਜਵਾਨ ਆਪਣੀ ਜ਼ਿੰਦਗੀ ਤੋਂ ਹੱਥ ਧੋ ਰਹੇ ਆ, ਕਿੰਨੇ ਮਾਪੇ ਆਪਣੇ ਬੱਚਿਆਂ ਤੋਂ ਮਹਿਰੂਮ ਹੋ ਰਹੇ ਆ। ਇਹ ਵੀ ਸਾਡੇ ਸੋਚਣ ਦਾ ਵਿਸ਼ਾ। ਸਾਡੀਆਂ ਸਰਕਾਰਾਂ ਇਹ ਵਾਅਦਾ ਕਰਕੇ ਆਈਆਂ ਸੀ, ਅੱਜ ਹੁਣ ਸਰਕਾਰ ਆਈ ਆ, ਇਹ ਵਾਅਦਾ ਕਰਕੇ ਆਈ ਸੀ ਕਿ ਇਹ ਨਸ਼ਿਆਂ ਦੇ ਤੇ ਬੇਅਦਬੀ ਦਾ ਇਨਸਾਫ ਦੇਵਾਂਗੇ, ਪਰ ਹੁਣ ਨਸ਼ਾ ਅੱਗੇ ਤੋਂ ਵੀ ਪਤਾ ਨਹੀਂ ਕਿੰਨੇ ਗੁਣਾ ਵੱਧ ਗਿਆ। ਇਹ ਹੁਣ ਮੇਰਾ ਖਿਆਲ ਪੰਜਾਬ ਦਾ ਕੋਈ ਇਹੋ ਜਿਹਾ ਪਿੰਡ ਜਾਂ ਇਹੋ ਜਿਹਾ ਸ਼ਹਿਰ ਨਹੀਂ ਹੋਊਗਾ ਜਿੱਥੇ ਨਸ਼ਾ ਨਹੀਂ ਹੈਗਾ। ਇਹ ਸਾਰੇ ਸਾਨੂੰ ਜਿਹੜੇ ਆ ਤੁਸੀਂ ਪੰਥ ਦਰਦੀ ਜੋ ਸਿੱਖੀ ਨੂੰ ਪਿਆਰ ਕਰਨ ਵਾਲੇ, ਜੋ ਪੰਜਾਬ ਨੂੰ ਪਿਆਰ ਕਰਨ ਵਾਲੇ, ਤੁਹਾਨੂੰ ਇਹ ਸੋਚਣ ਦਾ ਵਿਸ਼ਾ ਕਿ ਇਹ ਸਾਡੇ ਵਾਸਤੇ ਇੱਕ ਨਸ਼ਾ ਜਿਹੜਾ ਸਾਡੇ ਵਾਸਤੇ ਬਹੁਤ ਵੱਡਾ ਕਲੰਕ ਹੈ, ਕਿਉਂਕਿ ਸਾਡੀ ਗੁਰਮਰਿਆਦਾ 'ਚ ਨਸ਼ਾ ਨਾਮ ਦਾ ਨਸ਼ਾ ਕਰਨਾ ਸੀ ਤੇ ਸਾਡੀ ਨੌਜਵਾਨੀ ਜਾਂ ਅਸੀਂ ਕਿੱਧਰ ਕਿਹੜੇ ਨਸ਼ਿਆਂ 'ਚ ਗੁਜ਼ਰ ਗਏ, ਕਿਉਂਕਿ ਸਾਡੇ ਜਿਹੜੇ ਲੀਡਰ ਸੀ ਜਿਨ੍ਹਾਂ ਸਾਨੂੰ ਸੇਧ ਦੇਣੀ ਸੀ ਜਾਂ ਸਾਡੇ ਦੇ ਰਸਤੇ ਚਲਾਉਣਾ ਸੀ, ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ ਸੀ, ਉਹੀ ਨਸ਼ੇ ਦਾ ਵਪਾਰ ਕਰਨ ਲੱਗ ਪਏ। ਕਿੱਡੀ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ। ਸਾਡੇ ਜਿਹੜੇ ਲੀਡਰਾਂ ਦੀਆਂ ਸ਼ਰਾਬ ਦੀਆਂ ਫੈਕਟਰੀਆਂ, ਬੜੇ ਬੜੇ ਹੋਰ ਸ਼ਰਾਬ ਦੇ ਠੇਕੇਦਾਰ ਬਣ ਗਏ ਤੇ ਮੇਰਾ ਖਿਆਲ ਹੈ ਕਿ ਨਸ਼ਾ ਪਹੁੰਚਾਉਣ 'ਚ ਅਸੀਂ ਰੋਕਣਾ ਤੇ ਕੀ, ਅਸੀਂ ਤੇ ਘਰ ਘਰ ਪਹੁੰਚਾਉਣ 'ਚ ਆਪਣਾ ਵੱਧ ਤੋਂ ਵੱਧ ਹਿੱਸਾ ਪਾ ਰਹੇ ਹਾਂ। ਇਹ ਸਾਨੂੰ ਹੁਣ ਸਮਾਂ ਇਹੋ ਜਿਹੇ ਅਸੀਂ ਹਾਲਾਤ 'ਚ ਪਹੁੰਚ ਗਏ ਕਿ ਹੁਣ ਸਾਨੂੰ ਦੁਬਾਰਾ ਸੋਚਣ ਦੀ ਲੋੜ ਆ। ਜਿਹੜੀ ਰਵਾਇਤੀ ਲੀਡਰਸ਼ਿਪ ਉਹਨੂੰ ਅਸੀਂ ਬਹੁਤ ਮੌਕੇ ਦੇ ਕੇ ਦੇਖ ਲਏ, ਉਹਨਾਂ ਤੋਂ ਉੱਤੇ ਕੋਈ ਸਾਡਾ ਮਤਲਬ ਹਾਸਲ ਹੋਇਆ ਨਹੀਂ। ਤੇ ਹੁਣ ਆਪਾਂ ਨੂੰ ਕੀ ਨੌਜਵਾਨ ਲੀਡਰਸ਼ਿਪ ਨੂੰ, ਚੰਗੇ ਆਗੂਆਂ ਨੂੰ, ਜਿਨ੍ਹਾਂ ਨੂੰ ਪਿਛਲੇ ਸਮੇਂ 'ਚ ਕੋਈ ਚੰਗੇ ਅਣਖ ਵਾਲੇ ਜਾਂ ਗੁਰੂ ਦੀ ਗੱਲ ਕਰਨ ਵਾਲੇ ਸੀ, ਉਹਨਾਂ ਨੂੰ ਵੀ ਖੁੱਡੇ ਲਾਈਨ ਲਾ ਕੇ ਰੱਖਿਆ ਗਿਆ, ਉਹਨਾਂ ਨੂੰ ਵੀ ਦਬਾ ਕੇ ਰੱਖਿਆ ਗਿਆ। ਜਿਹੜੇ ਪੰਥ ਵਿਰੋਧੀ ਤਾਕਤਾਂ ਸੀ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਗਈ। ਜੇ ਕੋਈ ਆਪਣੇ ਹੱਕਾਂ ਲਈ ਗੱਲ ਕਰਦਾ ਸੀ ਤੇ ਉਹਨਾਂ ਨੂੰ ਜੇਲ੍ਹਾਂ ਫਾਂਸੀਆਂ ਤੱਕ ਆਪਣਿਆਂ ਨੇ ਵੀ ਪਹੁੰਚਾਉਣ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ। ਇਹ ਸਾਰੀਆਂ ਚੀਜ਼ਾਂ ਦੇ ਜੇ ਆਪਾਂ ਕੋਈ ਹੱਲ ਚਾਹੁੰਦੇ ਹਾਂ ਤੇ ਆਪਾਂ ਨੂੰ ਸਿਰ ਜੋੜ ਕੇ, ਜਿੱਦਾਂ ਅੱਗੇ ਕਿਹਾ ਗਿਆ ਕਿ ਬੈਠਣ ਦੀ ਲੋੜ ਆ, ਆਪੋ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ, ਆਪਣੇ ਹਉਮੈ ਹੰਕਾਰ ਨੂੰ ਤਿਆਗਣ ਦੀ ਲੋੜ ਆ, ਆਪਣਾ ਚੌਧਰਪੁਣਾ ਛੱਡਣ ਦੀ ਲੋੜ ਆ, ਜੇ ਆਪਾਂ ਕੌਮ ਦੀ ਚੜ੍ਹਦੀ ਕਲਾ ਚਾਹੁੰਦੇ ਹਾਂ। ਤੇ ਜੇ ਇੱਦਾਂ ਦੇ ਆਪਾਂ ਇਹ ਚੀਜ਼ਾਂ ਨਾ ਛੱਡੀਆਂ, ਇਹੋ ਚੀਜ਼ਾਂ ਅੱਗੇ ਲੈ ਕੇ ਚੱਲਦੇ ਰਹੇ ਤੇ ਮੇਰਾ ਖਿਆਲ ਆਉਣ ਵਾਲਾ ਸਮਾਂ ਸਾਡੇ ਲਈ ਹੋਰ ਵੀ ਖਤਰਨਾਕ ਹੋ ਸਕਦਾ। ਤੇ ਇਹ ਸਾਰੀਆਂ ਚੀਜ਼ਾਂ ਤੇ ਤੁਸੀਂ ਸਾਰੇ ਸਾਡੇ ਤੋਂ ਵੱਧ ਵੀ ਜਾਣਦੇ ਹੋਵੋਗੇ। ਇਹ ਚੀਜ਼ਾਂ ਕਿ ਆਪਾਂ ਸਾਰਿਆਂ ਨੂੰ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਕਿ ਸਾਰਿਆਂ ਵਿੱਚ ਇੱਕ ਹੋਈਏ, ਜੋ ਸਾਡੇ ਕੌਮੀ ਫਰਜ਼ ਆ ਉਹਨਾਂ ਵਾਸਤੇ ਆਪਾਂ ਆਪਣਾ ਸਮਾਂ ਕੱਢੀਏ, ਉਹਨਾਂ ਨੂੰ ਨਿਭਾਈਏ, ਉੱਤੇ ਪਹਿਰਾ ਦਈਏ। ਕਿਉਂਕਿ ਇਹ ਹੈ ਤੇ ਔਖਾ ਰਸਤਾ, ਵੇਖਣਾ ਪੈਂਦਾ ਵਾ, ਕਿਉਂਕਿ ਗੁਰੂ ਮਹਾਰਾਜ ਨੇ ਪਹਿਲਾਂ ਕਿਹਾ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਇਹ ਰਸਤੇ ਤੇ ਤੁਰਨਾ ਐਡਾ ਸੌਖਾ ਨਹੀਂ ਗਾ। ਹੈਂ, ਉਹਨਾਂ ਨੇ ਕੋਈ ਜਦੋਂ ਗੁਰੂ ਮਹਾਰਾਜ ਨੇ ਆਪਣਾ ਨਿਰਮਲ ਪੰਥ ਚਲਾਇਆ। ਉਹਨਾਂ ਨੇ ਪਹਿਲਾਂ ਹੀ ਇਹ ਕਿਹਾ, "ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ।" ਇਹ ਸਿਰ ਤਲੀ ਤੇ ਧਰ ਕੇ ਆਉਣ ਵਾਲੀ ਗੱਲ ਹੈ ਕਿ ਕਿਉਂਕਿ ਜੇ ਆਪਾਂ ਕਹੀਏ ਕਿ ਇੱਥੇ ਅਸੀਂ ਦੋ ਚਾਰ ਬਹਿ ਕੇ ਜਾਂ ਅੱਗੇ ਕੋਈ ਇੱਥੇ ਕੋਈ ਹੋਰ ਗੱਲ ਕਰੀਏ, ਉੱਥੇ ਬਾਹਰ ਜਾ ਕੇ ਹਕੂਮਤ ਦੇ ਸਾਹਮਣੇ ਕੋਈ ਹੋਰ ਗੱਲ ਕਰੀਏ, ਫਿਰ ਤੇ ਇੱਦਾਂ ਹੀ ਚੱਲਦਾ ਰਹਿਣਾ। ਇਹ ਸੱਚ ਵਾਸਤੇ ਤੇ ਸਾਨੂੰ ਕਈ ਕਈ ਕੁਛ ਆਪਣੇ ਜ਼ਿੰਦਗੀਆਂ ਵੀ ਵਾਰਨੀਆਂ ਪੈ ਸਕਦੀਆਂ, ਜੇਲ੍ਹਾਂ ਵੀ, ਸਭ ਕੁਛ ਹੋ ਸਕਦਾ। ਇਸ ਕਰਕੇ ਆਪਾਂ ਨੂੰ ਜੇ ਤੇ ਆਪਾਂ ਗੁਰੂ ਦੇ ਸਿੱਖ ਹਾਂ ਤੇ ਫਿਰ ਸਾਨੂੰ ਜ਼ੁਲਮ ਦਾ ਜੋ ਉਹਨਾਂ ਦਾ ਨਾਅਰਾ, ਭੈ ਕਾ ਕੋ ਦੇਤ ਨਾ ਭੈ ਮਾਨ ਤਾਨ, ਫਿਰ ਤੇ ਆਪਾਂ ਨੂੰ ਉੱਦਾਂ ਦ੍ਰਿੜ ਇਰਾਦੇ ਨਾਲ ਅੱਗੇ ਵਧਣਾ ਚਾਹੀਦਾ। ਜੋ ਸਾਡੇ ਤੇ ਜ਼ੁਲਮ ਤਸ਼ੱਦਦ ਹੋ ਰਿਹਾ, ਉਹਨੂੰ ਸਹਿਣ ਵਾਸਤੇ ਵੀ ਆਪਾਂ ਇਹ ਤਿਆਰ ਰਹੀਏ ਤੇ ਤਾਂ ਹੀ ਆਪਾਂ ਇਹ ਜਿਹੜੀ ਖਾਲਸਾ ਪੰਥ ਨੂੰ ਚੜ੍ਹਦੀ ਕਲਾ 'ਚ ਲਿਜਾ ਸਕਦੇ ਹਾਂ, ਪੰਜਾਬ ਦਾ ਭਲਾ ਕਰ ਸਕਦੇ ਹਾਂ। ਜੋ ਸਾਡੇ ਨਾਲ ਹੋਈਆਂ ਬੇਇਨਸਾਫੀਆਂ, ਜੋ ਸਾਡੇ ਹੱਕ ਖੋਹੇ ਗਏ ਆ, ਉਹਨਾਂ ਨੂੰ ਅਸੀਂ ਦੁਬਾਰਾ ਤਾਂ ਹੀ ਪ੍ਰਾਪਤ ਕਰ ਸਕਦੇ ਹਾਂ ਜੇ ਸਾਰੇ ਜਣੇ ਅਸੀਂ ਆਪੋ ਆਪਣਾ ਕੌਮੀ ਫਰਜ਼ ਸਮਝੀਏ। ਤੇ ਬਾਕੀ ਹੋਰ ਜੋ ਇਹ ਜਿਹੜੀਆਂ ਚੀਜ਼ਾਂ ਕਿ ਤੁਹਾਡੇ ਇਹ ਨਸ਼ੇ, ਬਾਕੀ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਪਤਾ ਹੀ ਆ। ਦੂਸਰਾ, ਆਪਾਂ ਇੱਕ ਇਸੇ ਵਿਸ਼ੇ ਤੇ ਇੱਕ ਪੰਥਕ ਇਕੱਤਰਤਾ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਰੱਖੀ ਹੋਈ 19 ਤਰੀਕ ਨੂੰ, ਉਹਦੇ 'ਚ ਵੀ ਅਸੀਂ ਤੁਹਾਡੇ ਤੋਂ ਸਹਿਯੋਗ ਦੀ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਉੱਥੇ ਵੀ ਤੁਸੀਂ ਪਹੁੰਚੋ, ਤਾਂ ਆਪੋ ਆਪਣੇ ਸੁਝਾਅ ਦੇ ਕੇ ਆਪਾਂ ਕੌਮ ਨੂੰ ਚੜ੍ਹਦੀ ਕਲਾ ਵਾਸਤੇ ਕੋਈ ਆਉਣ ਵਾਲੇ ਭਵਿੱਖ ਦੀ ਕੋਈ ਰਣਨੀਤੀ ਬਣਾ ਸਕੀਏ। ਦੂਸਰਾ ਇਹ ਕਿ ਆਪਾਂ ਸਾਰੇ ਜਣੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵਾਸਤੇ ਵੀ ਆਪਾਂ ਜਿਹੜਾ ਇਹ ਵੀ ਆਪਣਾ ਇੱਕ ਕੌਮੀ ਫਰਜ਼ ਹੈ, ਇਹਨੂੰ ਵੀ ਆਪਾਂ ਨਿਭਾਈਏ ਤੇ ਸਾਰੇ ਇਕੱਠੇ ਹੋਈਏ, ਕਿਉਂਕਿ ਸਰਕਾਰਾਂ ਸਾਨੂੰ ਇਨਸਾਫ ਦੇਣਾ ਨਹੀਂ ਚਾਹੁੰਦੀਆਂ। ਸਾਡੇ ਕਿਸਾਨਾਂ ਨਾਲ ਵੀ ਦੇਖੋ ਕਿ ਉਹਨਾਂ ਨਾਲ ਉਹ 700 ਕਿਸਾਨ ਦਿੱਲੀ ਸ਼ਹੀਦ ਹੋ ਗਿਆ ਤੇ ਉੱਥੇ ਵਾਅਦਾ ਕੀਤਾ ਗਿਆ ਐਮਐਸਪੀ ਵਗੈਰਾ ਦਾ, ਸਾਰੀਆਂ ਚੀਜ਼ਾਂ ਕਰਕੇ ਤੇ ਫਿਰ ਸਰਕਾਰਾਂ ਮੁੱਕਰ ਜਾਂਦੀਆਂ। ਬੰਦੀ ਸਿੰਘਾਂ ਨੂੰ ਰਿਹਾਅ ਕਰਨ ਦਾ ਵੀ ਵਾਅਦਾ ਕਰਕੇ ਉਹ ਤੋਂ ਫਿਰ ਮੁੱਕਰ ਗਏ। ਇਹ ਚੀਜ਼ਾਂ ਕਿ ਮੇਰੇ ਖਿਆਲ ਸਰਕਾਰ ਇਹ ਉਹ ਤੇ ਵਿਸ਼ਵਾਸ ਕਰ, ਉਹਨਾਂ ਦਾ ਸਰਕਾਰਾਂ ਤੋਂ ਤਾਂ ਵਿਸ਼ਵਾਸ ਹੁਣ ਆਮ ਲੋਕਾਂ ਦਾ ਲੀਡਰਾਂ ਤੋਂ ਵੀ ਉੱਠ ਗਿਆ, ਕਿਉਂਕਿ ਉਹ ਇਹ ਵਾਅਦਾ ਕੁਛ ਕਰਕੇ ਸੱਤਾ 'ਚ ਆਉਂਦੇ ਆ ਤੇ ਮੁੜ ਕੇ ਉਹ ਸਾਰਾ ਕੁਛ ਉਹਨਾਂ ਦਾ ਕੁਰਸੀ, ਉਹਨਾਂ ਦਾ ਇੱਕੋ ਇੱਕ ਏਜੰਡਾ ਰਹਿ ਜਾਂਦਾ ਵੀ ਕੁਰਸੀ ਕਿਸ ਤਰੀਕੇ ਨਾਲ ਸਾਡੇ ਥੱਲੇ ਨਾ ਜਾਵੇ। ਇਹ ਤੋਂ ਆਪਾਂ ਨੂੰ ਕੁਰਸੀਆਂ ਦੇ ਮੋਹ ਤੋਂ, ਇਹ ਸਾਰੀਆਂ ਚੀਜ਼ਾਂ ਤੋਂ, ਚੌਧਰਾਂ ਤੋਂ ਦੂਰ ਹੋਣਾ ਪਊਗਾ, ਤਾਂ ਹੀ ਆਪਾਂ ਅੱਗੇ ਵਧ ਸਕਦੇ ਹਾਂ। ਇੰਨੀਆਂ ਕੁ ਬੇਨਤੀਆਂ ਜਿਹੜੀਆਂ ਤੁਹਾਡੇ ਚਰਨਾਂ 'ਚ ਕਰਨ ਵਾਸਤੇ ਆਏ ਸੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਬਾਕੀ ਤੁਹਾਡਾ ਹੋਰ ਆਏ ਹੋਏ ਸੱਜਣਾਂ ਦਾ, ਦਾਨਗੜ੍ਹ ਸਾਹਿਬ ਦਾ, ਪ੍ਰਬੰਧਕ ਕਮੇਟੀ ਦਾ, ਇਹ ਸਾਰਿਆਂ ਦਾ, ਇੱਥੇ ਦੂਰੋਂ ਨੇੜਿਓਂ ਚੱਲ ਕੇ ਆਏ ਜਿਹੜੇ ਪੰਥ ਦਰਦੀ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪਹਿਲਾਂ ਵੀ ਆਪਣਾ ਕੌਮੀ ਫਰਜ਼ ਸਮਝਦੇ ਹੋਏ ਖਡੂਰ ਸਾਹਿਬ ਦੀ, ਫਰੀਦਕੋਟ ਦੀ ਇਲੈਕਸ਼ਨ 'ਚ ਵੀ ਤੁਸੀਂ ਆਪਣਾ ਵੱਡਾ ਯੋਗਦਾਨ ਪਾਇਆ, ਉਹਦੇ ਵਾਸਤੇ ਵੀ ਤੁਹਾਡਾ ਧੰਨਵਾਦ ਕਿ ਤੁਸੀਂ ਆਪਣਾ ਕੌਮੀ ਦਰਦ, ਕੌਮੀ ਫਰਜ਼ ਸਮਝਿਆ ਤੇ ਤੁਸੀਂ ਉੱਥੇ ਚੱਲ ਕੇ ਗਏ, ਤਨ ਮਨ ਧਨ ਨਾਲ ਸੇਵਾ ਕੀਤੀ ਤੇ ਉਹਦੇ ਵਾਸਤੇ ਵੀ ਤੁਹਾਡੇ ਅਸੀਂ ਤਹਿ ਦਿਲੋਂ ਧੰਨਵਾਦ। ਆਉਣ ਵਾਲੇ ਸਮੇਂ 'ਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਜਿਹੜੇ ਕੌਮੀ ਕਾਰਜ ਆ, ਜੋ ਸਾਡੇ ਫਰਜ਼ ਆ, ਉਹਨਾਂ ਨੂੰ ਸਾਰੇ ਜਣੇ ਰਲ ਮਿਲ ਕੇ ਨਿਭਾਵਾਂਗੇ ਤੇ ਕੌਮ ਹਕੂਮਤਾਂ ਕੋਲ ਇਨਸਾਫ ਵੀ ਲੈ ਲਾਂਗੇ ਤੇ ਆਪਣੀ ਨੌਜਵਾਨੀ ਨੂੰ, ਆਪਣੀ ਕਿਸਾਨੀ ਨੂੰ ਵੀ ਬਚਾ ਲਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕੋਈ ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ 51 ਸਾਲਾਂ ਦਾ ਹੋ ਗਿਆ, ਕਦੇ ਵੀ ਕਿਸੇ ਆਗੂ ਤੋਂ ਪਿੱਛਾ ਨਹੀਂ ਕੀਤਾ, ਕਦੀ ਕੰਡ ਨਹੀਂ ਕੀਤੀ। ਘਰਾਂ ਦੇ ਘਰ ਵੀ ਬਰਬਾਦ ਕਰ ਲਿਆ, ਕਰੋੜਾਂ ਪਿੱਛੇ ਨਹੀਂ ਹਟੂਗੀ। ਥੋੜੇ ਜਿਹੇ ਲੀਡਰਾਂ ਨੂੰ ਸਿਰ ਜੋੜ ਦੇਣੇ ਚਾਹੀਦੇ, ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ। ਇਸ ਕੌਮ ਨੂੰ ਇਸ ਦਲਦਲ ਵਿੱਚੋਂ ਕੱਢਣ ਵਾਸਤੇ ਸਿਰ ਜੋੜਨੇ ਪੈਣੇ ਆ। ਜੇ ਸਾਡੇ ਲੀਡਰ ਸਿਰ ਜੋੜ ਜਾਣਗੇ, ਕੌਮ ਕਦੀ ਪਿੱਛੇ ਨਹੀਂ ਹਟੇਗੀ।
ਅਸੀਂ ਤੇ ਬਰਨਾਲਾ ਵਾਸੀਆਂ ਦਾ ਪਹਿਲਾਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਇੱਥੇ ਆਉਣ 'ਤੇ ਵੀ ਬੜਾ ਮਾਣ ਸਤਿਕਾਰ ਕੀਤਾ ਤੇ ਦੂਸਰਾ ਇਹਨਾਂ ਨੇ ਜੋ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਸੀ, ਉਹਦੇ 'ਚ ਵੀ ਵੋਟਾਂ ਤੇ ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੂੰ ਪਾਉਣ ਦਾ ਮੌਕਾ ਮਿਲਿਆ, ਪਰ ਉਹਦੇ 'ਚ ਪੂਰੇ ਪੰਜਾਬੀਆਂ ਦਾ, ਪੂਰੇ ਵਿਸ਼ਵ 'ਚ ਰਹਿੰਦੇ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਕਿਸੇ ਨੇ ਕੋਈ ਅਰਦਾਸ ਕੀਤੀ, ਕਿਸੇ ਨੇ ਤਨ ਨਾਲ ਧਨ ਮਨ ਸਭ ਬਹੁਤੇ ਵੱਡਾ ਹਿੱਸਾ ਪਾਇਆ। ਇਸ ਕਰਕੇ ਅਸੀਂ ਇਹਨਾਂ ਦਾ, ਇਸ ਕਰਕੇ ਵੀ ਬਰਨਾਲਾ ਨਿਵਾਸੀਆਂ ਦਾ ਜੋ ਇੱਥੋਂ ਜਾ ਕੇ ਉੱਥੇ ਉਹਨਾਂ ਨੇ ਕਈਆਂ ਟੀਮਾਂ ਨੇ ਕੰਮ ਕੀਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਇਹ ਦਾਨਗੜ੍ਹ ਸਾਹਿਬ ਵਰਗੇ ਸੁਹਿਰਦ ਸੱਜਣ ਜਿਹੜੇ ਪੰਥਕ ਹਿਤੈਸ਼ੀ ਆ, ਪੰਥ ਨੂੰ ਪਿਆਰ ਕਰਦੇ ਆ, ਆਪਣੇ ਪੰਜਾਬ ਦੇ ਹੱਕਾਂ ਲਈ ਲੜਦੇ ਆ, ਇਹੋ ਜਿਹੀਆਂ ਸ਼ਖਸੀਅਤਾਂ ਨੂੰ ਮਿਲ ਕੇ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਲਈ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦੇ ਜਿਹੜੇ ਸੁਹਿਰਦ ਆ ਉਹ ਹੋਰ ਅੱਗੇ ਆਉਣ ਤੇ ਆਪਾਂ ਸਾਰੇ ਰਲ ਮਿਲ ਕੇ ਜੋ ਸ਼੍ਰੋਮਣੀ ਕਮੇਟੀ ਦਾ ਜਾਂ ਹੋਰ ਜਿਹੜੇ ਸਾਡੇ ਕੌਮੀ ਕਾਰਜ ਜਿੱਥੇ ਜਿੱਥੇ ਵੀ ਕੋਈ ਬੰਦੀ ਸਿੰਘਾਂ ਦੇ ਰਿਹਾਈ ਵਾਸਤੇ ਕਰਨਾ ਪੈ ਰਿਹਾ ਜਾਂ ਬੇਅਦਬੀ ਵਾਸਤੇ ਕੋਈ, ਆਪਾਂ ਨੂੰ ਸਾਰਾ ਇੱਕ ਸੰਘਰਸ਼ ਐਸਾ ਇਕੱਠਾ ਕਰੀਏ ਕਿ ਜੋ ਸਾਡੇ ਕਿਸਾਨੀ ਮਸਲੇ ਵੀ, ਜੋ ਸਾਡੀ ਨੌਜਵਾਨੀ ਨਸ਼ਿਆਂ 'ਚ ਉਲਝ ਰਹੀ ਆ, ਉਹਨੂੰ ਵੀ ਬਚਾਉਣ ਦੇ ਸਾਰਾ ਅਸੀਂ ਇੱਕ ਸਾਰੇ ਜਣੇ ਰਲ ਮਿਲ ਕੇ ਕੋਈ ਇੱਕ ਸਾਂਝੀ ਧਿਰ ਖੜ੍ਹੀ ਕਰੀਏ ਕਿ ਜਿਹਦੇ 'ਚ ਸਾਰੇ ਪੰਥਕ ਦਰਦੀ ਸਾਰੇ ਜਿਹੜੇ ਇਕੱਠੇ ਹੋਣ ਤੇ ਆਪਾਂ ਰਲ ਮਿਲ ਕੇ ਜੋ ਇਹ ਹਕੂਮਤਾਂ ਕੋਲੋਂ ਵੀ ਇਨਸਾਫ ਲੈਣ ਦੀ ਤਾਕਤ ਰੱਖੀਏ ਤੇ ਆਪਣੀ ਕੌਮ ਨੂੰ ਜਾਂ ਆਪਣੇ ਨੌਜਵਾਨਾਂ ਨੂੰ ਬਚਾ ਸਕੀਏ। ਤਿਆਰੀ ਜੀ ਅਜੇ ਫਿਲਹਾਲ ਤੇ ਚੋਣਾਂ ਦੀ ਜਿਹੜੀ ਵੋਟ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ, ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਆ। ਉਹਦੇ 'ਚ ਦੋ ਤਿੰਨ ਵਾਰੀ ਉਹ 'ਚ ਵਾਧਾ ਵੀ ਕੀਤਾ ਗਿਆ, ਪਰ ਸਾਡੇ ਕੌਮ 'ਚ ਬੜਾ ਅਵੇਸਲਾਪਨ ਆ। ਇਹ ਬਹੁਤ ਅਣਗਹਿਲੀ ਵਰਤੀ ਜਾ ਰਹੀ ਹੈ ਕਿ ਇੰਨਾ ਵਧਾਉਣ ਦੇ ਬਾਵਜੂਦ ਵੀ ਅਜੇ ਮੇਰੇ ਖਿਆਲ ਉਹ 50% ਕੁ ਜੋ 11 ਸਾਲ ਪਹਿਲਾਂ ਦਾ ਅੰਕੜਾ ਉਹਦੇ ਮੁਤਾਬਕ ਬਣੀਆਂ ਜੀ। ਇਹ ਚੀਜ਼ ਹੈ ਕਿ ਇਸੇ ਕਰਕੇ ਅਸੀਂ ਹੁਣ ਬਰਨਾਲਾ 'ਚ ਆਏ ਹਾਂ। ਬਰਨਾਲਾ 'ਚ ਇਹਨਾਂ ਦੇ ਦਾਨਗੜ੍ਹ ਸਾਹਿਬ ਜਾਂ ਇਹਨਾਂ ਦੀ ਹੋਰ ਟੀਮ ਨੂੰ ਅਸੀਂ ਇਹ ਸੇਵਾ ਇਹਨਾਂ ਦੀ, ਇਹਨਾਂ ਨੂੰ ਕਹਾਂਗੇ ਕਿ ਤੁਸੀਂ ਵੱਧ ਚੜ੍ਹ ਕੇ ਕਰੋ, ਆਪਣੇ ਅੱਗੇ ਪਿੰਡਾਂ 'ਚ ਆਪਣੇ ਜਿਹੜੇ ਸੁਹਿਰਦ ਸੱਜਣ ਆ ਉਹਨਾਂ ਤੱਕ ਤੁਸੀਂ ਪਹੁੰਚ ਕਰੋ ਜਾਂ ਉਹਨਾਂ ਦੀ ਕੋਈ ਕਮੇਟੀਆਂ ਬਣਾ ਕੇ ਪਿੰਡ ਪਿੰਡ ਤੱਕ ਆਪਾਂ ਇਹ ਪਹੁੰਚ ਕਰੀਏ, ਘਰ ਘਰ ਤੱਕ ਪਹੁੰਚ ਕਰਕੇ ਆਪਾਂ ਕੋਈ ਵੀ ਜੋ ਇਸ ਵੋਟ ਦਾ ਹੱਕਦਾਰ ਆ ਜਾਂ ਜਿਹੜੀ ਸ਼ਰਤਾਂ ਪੂਰੀਆਂ ਕਰਦਾ ਉਹ ਤੋਂ ਵਾਂਝਾ ਨਾ ਰਹੇ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੀ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ, ਅੱਜ ਉੱਥੇ ਵੀ ਇੱਕ ਪ੍ਰਦਰਸ਼ਨ ਸੀਗਾ।
ਰੋਸ ਮਾਰਚ ਸੀਗਾ, ਤਾਂ ਉਹਦੇ 'ਚ ਵੀ ਸਾਡੇ ਵੱਲੋਂ ਭੇਜੇ ਗਏ ਸੀ ਕੁਝ ਸਿੰਘ। ਤੇ ਬਾਕੀ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਕਿਸਾਨੀ ਮੋਰਚਾ ਵਾ ਜਾਂ ਇਹ ਇਨਸਾਫ ਮੋਰਚਾ ਵਾ ਜਾਂ ਲਤੀਫਪੁਰੇ ਆ ਜਾਂ ਹੋਰ ਜਿਹੜੇ ਸਾਰੇ ਸਾਂਝੇ ਮਸਲੇ ਆ, ਉਹਨਾਂ ਵਾਸਤੇ ਸਾਨੂੰ ਸਾਰਿਆਂ ਨੂੰ, ਕਿਸਾਨਾਂ ਨੂੰ, ਇਹ ਇਹਨਾਂ ਪੰਥਕ ਦਰਦੀਆਂ ਨੂੰ, ਸਾਰਿਆਂ ਨੂੰ ਇੱਕ ਮੰਚ 'ਤੇ ਆਉਣ ਦੀ ਲੋੜ ਆ। ਤਾਂ ਹੀ ਅਸੀਂ ਸਾਰੇ ਜਣੇ ਕੋਈ ਇੱਕ ਇਕੱਠਾ ਵੱਡਾ ਸੰਘਰਸ਼ ਇੱਕ ਜਗ੍ਹਾ ਤੋਂ ਕਰੀਏ, ਕੋਈ ਅਕਾਲ ਤਖਤ ਦੀ ਅਗਵਾਈ 'ਚ ਜਾਂ ਇਸ ਤਰੀਕੇ ਨਾਲ, ਤੇ ਤਾਂ ਹੀ ਸਾਡੇ ਅਸੀਂ ਜਿਹੜਾ ਕਿ ਉਸ 'ਚ ਕਾਮਯਾਬ ਹੋ ਸਕਦੇ ਹਾਂ। ਉਹਦੇ ਵਾਸਤੇ ਵੀ ਜਿਹੜੇ ਸਾਡੇ ਇਹੋ ਹੀ ਮਸਲੇ ਆ, ਉਹਨਾਂ ਨੂੰ ਵਿਚਾਰਨ ਵਾਸਤੇ ਤੇ ਆਉਣ ਵਾਲੇ ਸਮੇਂ ਲਈ ਸਾਨੂੰ ਕੀ ਰਣਨੀਤੀ ਤੈਅ ਕਰਨੀ ਚਾਹੀਦੀ ਆ, ਉਹ ਜੋ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵਾਸਤੇ ਜਾਂ ਆਉਣ ਵਾਲੇ ਸਮੇਂ ਲਈ ਜੋ ਇਲੈਕਸ਼ਨ ਹੁੰਦੀ ਹੈ, ਤਾਂ ਉਹਦੇ 'ਚ ਆਪਾਂ ਨੂੰ ਕਿੱਦਾਂ ਦੇ ਉਮੀਦਵਾਰ ਜਾਂ ਉਹਨਾਂ ਦੀ ਚੋਣ ਕਰਨ ਦਾ ਕੋਈ ਵਧੀਆ ਕੋਈ ਤਰੀਕਾ ਆਪਾਂ ਲੱਭੀਏ ਕਿ ਜਿਹੜੇ ਮਤਲਬ ਯੋਗ ਉਮੀਦਵਾਰ ਹੋਣ। ਨਹੀਂ, ਅਜੇ ਫਿਲਹਾਲ ਆਪਾਂ ਇਹ ਆਮ ਸੰਗਤਾਂ ਨਾਲ ਸਲਾਹ ਕਰਾਂਗੇ, ਜੇ ਉਹ ਸੰਗਤਾਂ ਦੀ ਕੋਈ ਇਹੋ ਜਿਹੀ ਡਿਮਾਂਡ ਹੋਈ ਤੇ ਉਹ 'ਤੇ ਵਿਚਾਰ ਕੀਤੀ ਜਾ ਸਕਦੀ ਹੈ। ਜੇ ਫਿਲਹਾਲ ਸਾਡਾ ਕੋਈ ਇੱਦਾਂ ਦਾ ਨਹੀਂ ਅਜੇ ਜੀ, ਅਸੀਂ ਸਾਰੀਆਂ ਪੰਥਕ ਧਿਰਾਂ ਨਾਲ ਮਿਲ ਬੈਠ ਕੇ ਕੋਈ ਸੋਚਾਂਗੇ, ਕੋਈ ਸਾਂਝਾ ਉਮੀਦਵਾਰ ਤੈਅ ਹੋਵੇ ਤੇ ਇੱਕ ਹੀ ਉਮੀਦਵਾਰ ਇਹ ਪੂਰੇ ਸਿੱਖ ਜਗਤ ਵੱਲੋਂ ਲੜੇ। ਹਾਂ, ਰਿਹਾਈ ਵਾਸਤੇ ਜੀ ਇੱਕ ਅਸੀਂ ਸਰਕਾਰ ਨੂੰ ਬਹੁਤ ਜੋ ਉਹਨਾਂ ਨੂੰ ਪਿਆਰ ਕਰਨ ਵਾਲੇ ਆ, ਕਿਸਾਨ ਯੂਨੀਅਨ ਵਾਲੇ DC ਨੂੰ ਮੰਗ ਪੱਤਰ ਵੀ ਦੇ ਚੁੱਕੇ ਆ, ਉਹ ਦਿਨ ਕਰ ਰਹੇ ਆ। ਫਿਰ ਅਸੀਂ ਉਹਦਾ ਕੋਰਟ 'ਚ ਵੀ, ਹਾਈ ਕੋਰਟ 'ਚ ਵੀ ਕੇਸ ਚੱਲ ਰਿਹਾ, ਉਹਦੀ 28 ਤਰੀਕ ਆ। ਤੇ ਬਾਕੀ ਅਸੀਂ 19 ਤਰੀਕ ਨੂੰ ਜੋ ਸਮੂਹ ਬੰਦੀ ਸਿੰਘ ਆ, ਉਹਨਾਂ ਦੀ ਰਿਹਾਈ ਵਾਸਤੇ ਵੀ ਉੱਥੇ ਕੋਈ ਅਸੀਂ ਸੋਚ ਰਹੇ ਹਾਂ ਕਿ ਕੋਈ ਸਾਂਝਾ ਕੋਈ ਫਰੰਟ। ਨਹੀਂ ਜੀ, ਉਹ ਇਹ ਤੇ ਕੋਈ ਨਾਰਮਲ ਵੋਟਾਂ ਵਾਸਤੇ ਇਹ ਹੈਗਾ ਸੀਗੀ ਇੱਕ, ਇਹਨਾਂ ਅਸੀਂ ਇੱਧਰ ਉੱਧਰ ਆ ਰਹੇ ਸੀ ਤੇ ਇਹਨਾਂ ਨਾਲ ਪਹਿਲਾਂ ਤਾਂ ਫਿਕਸ ਸੀ। ਰਾਜਦੇਵ ਖਾਲਸਾ ਸਾਡੇ ਬਹੁਤ ਸਤਿਕਾਰਯੋਗ ਹੈ ਜੀ, ਉਹਨਾਂ ਨੇ ਬਹੁਤ ਕੰਮ ਕੀਤਾ। ਅਸੀਂ ਉਹਨਾਂ ਨਹੀਂ, ਅਸੀਂ ਤਾਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ ਉਹਨਾਂ ਦਾ।
ਪਰ ਫਿਰ ਵੀ ਤੁਹਾਨੂੰ ਲੱਗ ਨਹੀਂ, ਉਹਨਾਂ ਨੂੰ ਇਨਵੀਟੇਸ਼ਨ।
ਇਨਵੀਟੇਸ਼ਨ ਤੇ ਇੱਥੋਂ ਅਸੀਂ ਕਿਸੇ ਨੂੰ ਵੀ ਇਨਵੀਟੇਸ਼ਨ ਨਹੀਂ, ਅਸੀਂ ਨਹੀਂ ਦਿੱਤਾ ਜੀ। ਹੈਂ, ਅਸੀਂ ਤਾਂ ਇੱਥੇ ਸੰਗਤਾਂ ਜਿਹੜੀਆਂ ਵੀ ਆਈਆਂ, ਕੋਈ ਉਹ ਆਪਣੇ ਇੱਧਰ ਦੇ ਲੋਕਲ ਸੱਦੇ 'ਤੇ ਆਈਆਂ ਜੀ। ਇਹ ਜੀ ਮੇਰਾ ਖਿਆਲ ਹੈ ਕਿ ਉਹ ਹੁਣ ਆਖਰੀ ਹੱਥ ਕੰਡੇ ਵਰਤ ਰਹੇ ਆ ਤੇ ਲੋਕਾਂ ਦਾ ਵਿਸ਼ਵਾਸ ਉਹਨਾਂ ਤੋਂ ਉੱਠ ਰਿਹਾ। ਜਿਹੜੇ ਉਹ 2-3 MLA ਜਿੱਤ ਕੇ ਵੀ ਗਏ ਸੀ, ਉਹਨਾਂ 'ਚੋਂ ਵੀ ਇੱਕ ਕੱਲ੍ਹ ਦੂਜੇ ਪਾਸੇ ਚਲਾ ਗਿਆ। ਤੇ ਮੇਰਾ ਖਿਆਲ ਹੈ ਕਿ ਹੁਣ ਕੌਮ ਨੂੰ ਉਹਨਾਂ 'ਤੇ ਵਿਸ਼ਵਾਸ ਨਹੀਂ ਰਿਹਾ। ਉਹਨਾਂ ਨੇ ਕੌਮ ਨਾਲ ਬਹੁਤ ਵੱਡੇ ਧੋਖੇ ਕੀਤੇ, ਬੇਈਮਾਨੀਆਂ ਕੀਤੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਇੱਕ ਉਹਨਾਂ ਨੂੰ ਉਹਨਾਂ ਦਾ ਸਤਿਕਾਰ ਨੂੰ ਨਹੀਂ ਘਟਾਉਣਾ ਚਾਹੀਦਾ। ਨਹੀਂ, ਉਹਨਾਂ ਦਾ ਸਟੈਂਡ ਵੀ ਮੇਰਾ ਖਿਆਲ ਹੈ ਕਿ ਜਦੋਂ ਬੋਲਣ ਦਾ ਮੌਕਾ ਸੀ, ਜਦੋਂ ਹਾਲਾਤ ਇੱਦਾਂ ਦੇ ਸੀ, ਉਦੋਂ ਉਹਨਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ। ਹੁਣ ਬਹੁਤ ਦੇਰ ਹੋ ਗਈ ਉਹਨਾਂ ਨੂੰ ਵੀ, ਜਿਹੜਾ ਨਾ ਦੇਰ ਬਾਅਦ ਜਾਗਿਆ ਜੀ। ਇਹ ਮੇਰਾ ਖਿਆਲ ਹੈ ਕਿ ਸਰਕਾਰ ਦੀਆਂ ਬੜੀਆਂ ਕੋਝੀਆਂ ਜਿਹੀਆਂ ਸਾਜ਼ਿਸ਼ਾਂ, ਹੋ ਸਕਦਾ ਕਿ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਜਾਂ ਕੋਈ ਇਹੋ ਜਿਹੀ ਚੀਜ਼ ਵੀ ਹੋ ਸਕਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਿਹੜੇ ਆਪਣੇ ਅੰਮ੍ਰਿਤਪਾਲ ਸਿੰਘ ਆ ਜਾਂ ਉਹਨਾਂ ਦੇ ਸਾਥੀ, ਉਹਨਾਂ ਨੂੰ ਤਾਂ ਰਿਹਾ ਕੀਤਾ ਜਾਣਾ ਚਾਹੀਦਾ। ਹੁਣ ਤੇ ਉਹ ਪੰਜਾਬ 'ਚੋਂ ਬਹੁਤ ਸਭ ਤੋਂ ਵੱਡੇ ਬਹੁਮਤ ਨਾਲ ਜਿੱਤੇ ਵੀ ਆ ਤੇ ਲੋਕਾਂ ਦੀਆਂ ਭਾਵਨਾਵਾਂ ਵੀ ਇਹ ਕਹਿੰਦੀਆਂ ਕਿ ਉਧਰ ਜੋ ਖਡੂਰ ਸਾਹਿਬ ਦੇ ਹਲਕੇ ਦੇ ਉਹ ਨੁਮਾਇੰਦੇ ਆ, ਉਹਨਾਂ ਦੇ ਵੀ ਜੋ ਕੰਮਕਾਜ ਆ ਜਾਂ ਪੂਰੇ ਪੰਥ ਦੇ ਜੋ ਮਸਲੇ ਆ, ਉਹਨਾਂ ਨੂੰ ਉਠਾਉਣ ਵਾਸਤੇ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਸਾਰੇ ਪੰਜਾਬ ਦੀ ਪੰਥ ਦੀ ਆਵਾਜ਼ ਹੈ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ। ਹੋਰ ਲੈ ਕੇ ਜਾਓ, ਕੋਈ ਗੱਲ ਨਹੀਂ। ਜੇ ਜਿਹੜੇ ਕੋਈ ਨਸ਼ੇ ਡਰੱਗ ਸਮਗਲਰ ਆ, ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ, ਉਹੋ ਜਿਹੀ ਜਗ੍ਹਾ 'ਤੇ ਉਹਨਾਂ ਦੀ ਬਣਦੀ ਹੈ। ਚਲੋ ਖਰਿਆ ਗੁਰੂ ਮਹਾਰਾਜ ਕਿਰਪਾ ਕਰਨ, ਉਹ ਵੀ ਆਪਣਾ ਚੰਗੇ ਪਾਸੇ ਆ ਜਾਣ ਨਾ, ਇਹ ਉਹ ਆਪਣਾ ਧੰਦਾ ਛੱਡ ਕੇ ਕੋਈ ਸੇਵਾ ਸਿਮਰਨ ਵਾਲਾ ਕੋਈ ਰਸਤਾ ਫੜ ਲੈਣ। ਇਹ ਤੇ ਹੁਣ ਲੋਕਾਂ ਨੇ ਫੈਸਲਾ ਕਰ ਦਿੱਤਾ ਕਿ NSA ਗਲਤ ਸੀਗਾ। ਇਹ ਤੇ ਹੁਣ ਆਹ ਲੋਕਾਂ ਨੇ ਜਿਹੜੇ ਏਡੇ ਬਹੁਮਤ ਨਾਲ ਜਿਤਾਇਆ ਉਹਨੂੰ, ਲੋਕਾਂ ਨੇ ਉਸ ਚੀਜ਼ ਨੂੰ ਸਵੀਕਾਰ ਨਹੀਂ ਕੀਤਾ। ਲੋਕਾਂ ਨੇ ਉਸ ਟਾਈਮ ਤੇ ਵੀ ਬਹੁਤ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਰਕਾਰ ਦੀ ਦਹਿਸ਼ਤ ਜੋ ਇੰਨੇ ਵੱਡੇ ਪੱਧਰ ਤੇ ਸੀ, ਬਹੁਤ ਲੋਕਾਂ ਦਾ ਨੁਕਸਾਨ ਕੀਤਾ ਗਿਆ, ਕਿੰਨੇ ਝੂਠੇ ਪਰਚੇ ਪਾ ਕੇ ਲੋਕਾਂ ਨੂੰ ਅੰਦਰ, ਅਜੇ ਡੇਢ ਡੇਢ ਸਾਲ ਤੋਂ ਹੋ ਚੱਲਿਆ, ਅਜੇ ਤੱਕ ਕਿਸੇ ਦੀ ਜ਼ਮਾਨਤ ਨਹੀਂ ਦੇ ਰਹੇ। ਇਹ ਮੇਰਾ ਖਿਆਲ ਹੈ ਕਿ ਬਹੁਤ ਲੋਕਤੰਤਰ 'ਚ ਜਿਹੜਾ ਇਹ ਢੰਡੋਰਾ ਪਿੱਟ ਰਹੇ, ਉਹਦਾ ਘਾਣ ਖੁਦ ਕਰ ਰਹੇ ਜੀ। ਇਹ ਜੀ ਮੇਰੇ ਕਿ ਇਸੇ ਕਰਕੇ ਹੀ ਲੋਕਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਇਸੇ ਕਰਕੇ ਹੀ ਇਹ ਆਪਣੇ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ, ਕਿਉਂਕਿ ਇਹ ਭਗਵੰਤ ਮਾਨ ਸਾਹਿਬ ਵੀ ਇਹ ਵਾਅਦਾ ਦੇ ਕੇ ਆਏ ਸੀ ਕਿ ਬੇਅਦਬੀ ਦੇ ਇਨਸਾਫ ਹੋਊਗਾ, ਪਰ ਉਹਦੇ ਉਹ 2 ਸਾਲ ਤੋਂ ਜੇ ਤੁਹਾਨੂੰ ਪਤਾ ਕਿ ਉਹਦੇ ਵਾਸਤੇ ਪਰਮਿਸ਼ਨ ਨਹੀਂ ਦੇ ਰਹੇ ਕੇਸ ਚਲਾਉਣ ਵਾਸਤੇ, ਤੇ ਜਿਹੜੇ ਕੇਸ ਚੱਲਦੇ ਸੀ ਉਹਨਾਂ ਨੂੰ ਵੀ ਇੱਥੋਂ ਪੰਜਾਬ ਤੋਂ ਚੰਡੀਗੜ੍ਹ ਟ੍ਰਾਂਸਫਰ ਕੀਤਾ ਜਾ ਰਿਹਾ, ਤੇ ਉਹ ਤੋਂ ਲੱਗਦਾ ਕਿ ਕੋਈ ਉਹਨਾਂ ਦੇ ਇਹੋ ਜਿਹੀ ਮਨਸਾ ਨਹੀਂ ਕਿ ਕੋਈ ਇਨਸਾਫ ਹੋਵੇ। ਉਹ
ਸੰਭਾਵਨਾ ਹੈ ਜੀ।
ਨਹੀਂ, ਜਥੇਦਾਰ ਸਾਡੇ ਜਥੇਦਾਰੀ ਦਾ ਉਹਦਾ ਜਾਂ ਸਾਡੇ ਅਕਾਲ ਤਖਤ ਬਹੁਤਾ ਬਹੁਤ ਸਰਮੌਰ ਸੰਸਥਾ ਵਾ, ਸਾਰਾ ਸਿੱਖ ਜਗਤ ਉਹਨੂੰ ਉਹਦੇ ਫੈਸਲੇ ਨੂੰ ਸਿਰ ਝੁਕਾ ਕੇ ਮੰਨਦਾ ਸੀ। ਪਰ ਕੁਛ ਪਿਛਲੇ ਸਮੇਂ ਤੋਂ ਕੁਛ ਉੱਥੇ ਜਥੇਦਾਰ ਜਾਂ ਉਸ ਜੇ ਬੈਠ ਗਏ ਜਾਂ ਉਹਨਾਂ ਨੇ ਫੈਸਲੇ ਇਹੋ ਜਿਹੇ ਕਿਸੇ ਦਬਾਅ ਅਧੀਨ ਕੀਤੇ ਕਿ ਜਦੋਂ ਅਕਾਲ ਤਖਤ ਦੀ ਹਸਤੀ ਆਜ਼ਾਦ ਆ, ਪਰ ਉੱਥੇ ਜਿਹੜੇ ਦਬਾਅ ਵੀ ਅਧੀਨ ਫੈਸਲੇ ਕੀਤੇ ਗਏ ਜਾਂ ਰਾਮ ਰਹੀਮ ਨੂੰ ਮਾਫੀ ਦੇਣੀ ਸੀ, ਉਹ ਸੰਗਤ ਨੇ ਸਵੀਕਾਰ ਨਹੀਂ ਕੀਤੇ। ਉਹਦੇ ਨਾਲ ਅਕਾਲ ਤਖਤ ਦੇ ਜਥੇਦਾਰ ਦੇ ਵੀ ਵਕਾਰ ਨੂੰ ਬੜੀ ਵੱਡੀ ਢਾਹ ਲੱਗੀ ਤੇ ਕੌਮ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਇਸ ਕਰਕੇ ਮੇਰਾ ਖਿਆਲ ਹੈ ਕਿ ਜਥੇਦਾਰ ਨੂੰ ਕੌਮ ਦੀਆਂ ਭਾਵਨਾਵਾਂ ਅਨੁਸਾਰ ਜੇ ਅਗਰ ਕੋਈ ਫੈਸਲਾ ਕਰਦੇ ਆ ਤੇ ਕੌਮ ਉਹਨੂੰ ਪ੍ਰਵਾਨ ਕਰੂਗੀ, ਤੇ ਅਗਰ ਕੌਮ ਦੀਆਂ ਭਾਵਨਾਵਾਂ ਦੇ ਉਲਟ ਫੈਸਲਾ ਕਰਦੇ ਤੇ ਇਹ ਨਾ ਹੋਵੇ ਕਿ ਉਹਦੇ ਵਾਸਤੇ ਲੋਕ ਉਹ ਫੈਸਲੇ ਨੂੰ ਨਾ ਮੰਨਣ ਤੇ ਜਥੇਦਾਰੀ ਦੇ ਵਕਾਰ ਨੂੰ ਵੀ ਢਾਹ ਲੱਗੇ। ਇਸ ਕਰਕੇ ਅਸੀਂ ਚਾਹੁੰਦੇ ਕਿ ਫੈਸਲਾ ਕੋਈ ਇਹੋ ਜਿਹਾ ਹੋਣਾ ਚਾਹੀਦਾ ਕਿ ਜਿਹੜਾ ਜ਼ਰੂਰਤ ਆ ਜਿਹੜੀ ਸਮੇਂ ਦੀ। ਦੇਖੋ ਜੀ, ਅਕਾਲੀ ਫੂਲਾ ਸਿੰਘ ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਇੱਕ ਇੰਡੀਪੈਂਡੈਂਟ ਰਾਜਾ ਸੀ ਤੇ ਉਹ ਹੈ ਉਹਦੇ ਰਾਜ ਬਹੁਤ ਤੇ ਪਰ ਉਹਨਾਂ ਵੀ ਉਸ ਚੀਜ਼ ਨੂੰ ਸਵੀਕਾਰ ਕੀਤਾ, ਮੰਨਿਆ ਕਿ ਜੇ ਉਹਨਾਂ ਤੇ ਕੋਈ ਗਲਤੀ ਹੋਈ ਸੀ ਬਈ। ਤੇ ਹੁਣ ਜਿਹੜੇ ਹਾਲਾਤ ਆ, ਮੇਰਾ ਖਿਆਲ ਹੈ ਕਿ ਜਥੇਦਾਰ ਵੀ ਥੋੜ੍ਹੇ ਦਬਾਅ ਅਧੀਨ ਚੱਲ ਰਹੇ ਆ। ਇਹੋ ਜਿਹੀਆਂ ਚੀਜ਼ਾਂ ਅਸੀਂ ਸੋਚਦੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਹੋ ਹੀ ਸਾਰੇ ਕੋਸ਼ਿਸ਼ ਕਰਾਂਗੇ ਕਿ ਅਕਾਲ ਤਖਤ ਦੀ ਹਸਤੀ ਨੂੰ ਦੁਬਾਰਾ ਉਹਨਾਂ ਬੁਲੰਦੀਆਂ 'ਤੇ ਪਹੁੰਚਾਇਆ ਜਾਵੇ। ਇਹ ਜੀ ਮੇਰਾ ਖਿਆਲ ਹੈ ਕਿ ਸਰਕਾਰਾਂ ਦੇ ਵੀ ਬਹੁਤ ਵੱਡਾ ਫੇਲੀਅਰ ਵੀ ਹੈ ਜਾਂ ਮਿਲੀ ਭੁਗਤ ਲਾ ਲਓ, ਇਹ ਕਿ ਜੇ ਕੋਈ ਨਸ਼ਿਆਂ ਦੇ ਖਿਲਾਫ ਕੋਈ ਮੁਹਿੰਮ ਉੱਠਦੀ ਹੈ ਤਾਂ ਉਹਨੂੰ ਤੇ ਦਬਾ ਦਿੱਤਾ ਜਾਂਦਾ, ਤੇ ਨਸ਼ਿਆਂ ਦੇ ਖਿਲਾਫ ਕੁਝ ਵੀ ਕੰਮ ਨਹੀਂ ਹੋ ਰਿਹਾ। ਕਿਸੇ ਦੀ ਜ਼ਿੰਮੇਵਾਰੀ ਵੀ, ਇੰਨੇ ਲੋਕ ਮਰ ਰਹੇ ਆ, ਕਿਸੇ ਦੀ ਵੀ ਜ਼ਿੰਮੇਵਾਰੀ ਫਿਕਸ ਨਹੀਂ ਹੋ ਰਹੀ ਕਿ ਇਹਦੇ 'ਚ ਕੋਈ MLA ਜ਼ਿੰਮੇਵਾਰ ਆ, ਇਹਦੇ 'ਚ ਕੋਈ ਮੰਤਰੀ ਜ਼ਿੰਮੇਵਾਰ ਆ, ਕੋਈ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ। ਕਿਸੇ ਨਾ ਕਿਸੇ ਦੀ ਤੇ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਨਾ ਕਿ ਕਿਉਂ ਹੋ ਰਿਹਾ। ਹੋਰ ਸਾਰੀਆਂ ਚੀਜ਼ਾਂ ਇਹ ਇੱਕ ਜੇ ਕਿਸੇ ਨੇ ਇੱਥੇ ਅਸੀਂ ਆਉਣਾ ਤੇ ਇੱਥੇ ਪਹਿਲਾਂ ਹੀ CID ਸਭ ਚੀਜ਼ਾਂ ਖਲੋਤੀਆਂ ਹੋਣਗੀਆਂ, ਪਰ ਇਹੋ ਜਿਹਾ ਨਸ਼ਾ ਘਰ ਘਰ ਤੱਕ ਪਹੁੰਚ ਰਿਹਾ, ਖੁੱਲ੍ਹੇਆਮ ਵਿਕ ਰਿਹਾ, ਉੱਥੇ ਤੇ ਕੋਈ ਐਕਸ਼ਨ ਹੋ ਨਹੀਂ ਰਿਹਾ। ਇਹ ਬੜੀ ਸਾਡੇ ਵਾਸਤੇ, ਇਹ ਪੰਜਾਬੀਆਂ ਸਾਰਿਆਂ ਦੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਤੇ ਸਾਡਾ ਬਹੁਤ ਵੱਡਾ ਘਾਟਾ ਕਿ ਸਾਡੀ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਆ ਔਰ ਆਉਣ ਵਾਲੀ ਨਸਲ 'ਤੇ ਵੀ ਸਾਡਾ ਇਹਨਾਂ ਚੀਜ਼ਾਂ ਨਾਲ ਬਹੁਤ ਵੱਡਾ ਅਸਰ ਪੈ ਰਿਹਾ। ਅਸੀਂ ਤੇ ਸਿੱਖ ਜਗਤ ਨੂੰ ਇਹੋ ਹੀ ਕਰਦੇ ਹਾਂ ਕਿ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਆਪਸੀ ਮਤਭੇਦ ਭੁਲਾਈਏ, ਗੁਰੂ ਦੇ ਓਟ ਆਸਰਾ ਲੈ ਕੇ ਸੱਚੇ ਦਿਲੋਂ ਆਪੋ ਆਪਣੀਆਂ ਭੁੱਲਾਂ ਨੂੰ ਸਾਰੇ ਜਣੇ ਸਵੀਕਾਰ ਕਰ ਲਈਏ। ਸਵੀਕਾਰ ਕਰਕੇ ਨਹੀਂ, ਉਹਦਾ ਵੀ ਉਹਨਾਂ ਨੇ ਕੇਸ ਦਰਜ ਕੀਤਾ ਹੋਇਆ ਤੇ ਉਹ ਵੀ ਉਹ ਇੱਕ ਧੱਕੇਸ਼ਾਹੀ ਹੈ, NSA ਨੂੰ ਵਧਾਉਣ ਵਾਸਤੇ ਸਾਰਾ ਡਰਾਮਾ ਰਚਿਆ ਗਿਆ ਸੀ। ਤੇ ਇਹ ਉਹ ਵੀ ਮੇਰੇ ਖਿਆਲ ਹੈ ਕਿ ਜੋ ਜਿੱਦਾਂ ਇੱਥੇ ਪਹਿਲਾਂ ਝੂਠੇ ਮੁਕੱਦਮੇ ਦਰਜ ਕਰਕੇ ਜੋ ਨਸ਼ਿਆਂ ਦੀ ਜਿਹੜੀ ਲਹਿਰ ਚੱਲ ਰਹੀ, ਨਸ਼ਿਆਂ ਦੇ ਖਿਲਾਫ ਚੱਲ ਰਹੀ ਸੀ, ਉਹਨੂੰ ਰੋਕਣ ਦਾ ਸੀਗਾ। ਤੇ ਹੁਣ ਵੀ ਇਹਨਾਂ ਨੂੰ ਇਹੋ ਡਰ ਪਿਆ ਸੀਗਾ ਕਿ ਉਹ ਦੁਬਾਰਾ ਆ ਕੇ ਉਹ ਲਹਿਰ ਨੂੰ ਜਾਂ ਨਸ਼ਿਆਂ ਦੇ ਕਾਰੋਬਾਰ ਨੂੰ ਖਤਮ ਨਾ ਕਰ ਦੇਣ, ਉਹਨਾਂ ਨੂੰ ਵੱਧ ਤੋਂ ਵੱਧ ਜੇਲ੍ਹ 'ਚ ਰੱਖਣ ਦੀ ਕੋਸ਼ਿਸ਼ ਸੀ। ਤੇ ਹੁਣ ਲੋਕਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਇਹਨਾਂ ਦੇ ਇੱਕ ਬਹੁਤ ਉਸ ਫੈਸਲੇ ਦਾ ਇਹਨਾਂ ਦੇ ਦਾ ਵਿਰੋਧ ਕੀਤਾ ਹੈ। ਮੇਰਾ ਖਿਆਲ ਹੈ ਕਿ ਉਹ ਐਵੇਂ ਕੋਈ ਵਿਹਲੇ ਲੋਕ ਜਿਹੜੇ ਉਹਨਾਂ ਨੂੰ ਕੋਈ ਹੋਰ ਕੰਮ ਨਹੀਂ ਹੈਗਾ, ਉਹ ਇਹੋ ਜਿਹੀਆਂ ਕਰਦੇ ਆ। ਬਾਕੀ ਉਹਨਾਂ ਨੇ ਜੋ ਪ੍ਰਸ਼ਾਸਨ ਅਧਿਕਾਰੀ ਸੀ, ਉਹਨਾਂ ਬੜੀ ਪੌਣ ਛਾਣ ਕਰਕੇ ਡੇਲੀ ਦੀ ਰਿਪੋਰਟ ਲੈ ਕੇ ਹਰੇਕ ਚੀਜ਼ 'ਤੇ ਨਜ਼ਰ ਰੱਖ ਕੇ ਉਹਨਾਂ ਸਾਰਾ ਕੁਝ ਕੀਤਾ। ਬਾਕੀ ਮੇਰਾ ਖਿਆਲ ਹੈ ਕਿ ਕੋਰਟ ਜਿੱਦਾਂ ਕਿ ਉਹ ਸੁਪਰੀਮ ਕੋਰਟ ਤੋਂ ਖਾਰਜ ਹੋ ਗਈ, ਇਹ ਵੀ ਖਾਰਜ ਹੋ ਜਾਣਗੇ। ਇਹ ਸਰਕਾਰ ਦੇ ਹੁਣ ਆਪਾਂ ਸਾਰੇ ਦੇਖ ਰਹੇ ਹਾਂ ਕਿ ਸਰਕਾਰ ਦੀ ਇਹੋ ਜਿਹੀ ਨਾਕਾਮੀ ਦੀ ਸਜ਼ਾ ਹੀ ਆਪਾਂ ਸਾਰੇ ਭੁਗਤ ਰਹੇ ਹਾਂ ਜੀ। ਇਹ ਨਸ਼ਿਆਂ ਨਾਲ ਸਾਡੇ ਨੌਜਵਾਨ ਮਰ ਰਹੇ, ਵਪਾਰੀ ਵਰਗ ਨੂੰ ਜਾਂ ਆਮ ਲੋਕਾਂ ਨੂੰ ਇਹ ਫਿਰੌਤੀਆਂ ਦੀਆਂ ਧਮਕੀਆਂ, ਗੈਂਗਸਟਰਵਾਦ ਇੰਨਾ ਕਿ ਪਤਾ ਨਹੀਂ ਕਿਹੜੇ ਬੰਦੇ ਨੂੰ ਕਿਹੜੇ ਵੇਲੇ ਕਿੱਥੇ ਲੁੱਟ ਖੋਹ ਹੋ ਜਾਣੀ ਹੈ, ਕਿਹੜੇ ਵੇਲੇ ਕਿਸੇ ਦਾ ਕਤਲ ਹੋ ਜਾਣਾ। ਇਹ ਮੇਰੇ ਖਿਆਲ ਹੈ ਕਿ ਸਰਕਾਰ ਵੱਧ ਗਿਣਤੀ 'ਚ ਉੱਥੇ ਪਹੁੰਚੋ। ਤੇ ਬਾਬਾ ਬਕਾਲਾ ਦੀ ਧਰਤੀ ਤੇ ਉੱਥੇ ਬਾਬਾ ਬਕਾਲਾ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਜਿਹਾ ਪਹਿਲਾਂ ਇੱਧਰ ਜਦੋਂ ਬਟਾਲੇ ਵੱਲੋਂ ਜਾਂਦੇ ਹਾਂ, ਉੱਥੇ ਇੱਕ ਪੈਟਰੋਲ ਪੰਪ ਉਹਦੇ ਸਾਹਮਣੇ ਇੱਕ ਜ਼ਮੀਨ ਆ, ਉਹਦੇ ਵਿੱਚ ਕਰ ਰਹੇ ਹਾਂ ਪ੍ਰੋਗਰਾਮ। ਤੇ ਇਹ ਉਹਦੇ ਵਾਸਤੇ ਇਹੋ ਹੀ ਹੈ ਕਿ ਲਾਮਬੰਦੀ ਅਸੀਂ ਆਪਣੀ ਕੌਮ ਨੂੰ, ਜਿਹੜੀ ਨੌਜਵਾਨੀ ਆ ਜਾਂ ਸਾਰਿਆਂ ਨੂੰ ਇਹ ਸੋਚ ਰਹੇ ਹਾਂ ਕਿ ਜਿਹੜੇ ਸਾਡੇ ਜਿਹੜੇ ਮਸਲੇ ਆ ਜਾਂ ਨੌਜਵਾਨੀ ਦਾ, ਨਸ਼ਿਆਂ ਦਾ ਜਾਂ ਇਹ ਚੀਜ਼ਾਂ ਵਾਸਤੇ ਸਾਨੂੰ ਚਿੰਤਤ ਹੋਣ ਦੀ ਲੋੜ ਆ। ਉਹਦੇ ਵਾਸਤੇ ਕੋਈ ਸਾਨੂੰ ਸਾਂਝੇ ਤੌਰ 'ਤੇ ਕੋਈ ਫੈਸਲਾ ਲੈ ਕੇ ਇਸ ਚੀਜ਼ ਨੂੰ ਰੋਕਣ ਵਾਸਤੇ ਕੋਈ ਲੋਕ ਲਹਿਰ ਪੈਦਾ ਕਰਨ ਦੀ ਲੋੜ ਹੈ। ਤੇ ਲੋਕਾਂ ਦਾ ਬਹੁਤ ਹੈ, ਪਰ ਉਹ ਅੰਮ੍ਰਿਤਪਾਲ ਸਿੰਘ ਨਾ ਤੇ ਉਹ ਲੋਕ ਸਭਾ ਦੇ ਇਲੈਕਸ਼ਨ ਵੀ ਉਹ ਖੁਦ ਲੜਨ ਵਾਸਤੇ ਰਾਜ਼ੀ ਨਹੀਂ ਸੀ। ਉਹਨਾਂ ਸੰਗਤਾਂ ਦੇ ਪਿਆਰ ਸਦਕਾ ਹੀ ਜਾਂ ਸੰਗਤਾਂ ਦੇ ਹੁਕਮ ਨਾਲ ਹੀ ਉਹਨਾਂ ਨੇ ਉਹ ਫੈਸਲਾ ਪ੍ਰਵਾਨ ਕੀਤਾ। ਤੇ ਬਾਕੀ ਮੇਰਾ ਖਿਆਲ ਹੈ ਕਿ ਅਸੀਂ ਇਹੀ ਸੋਚ ਰਹੇ ਹਾਂ ਕਿ ਜੇ ਕੋਈ ਸਾਡਾ ਯੋਗਦਾਨ ਪਾ ਕੇ ਕੋਈ ਪੰਥਕ ਏਕਤਾ ਜਾਂ ਇੱਕ ਸਾਂਝਾ ਉਮੀਦਵਾਰ ਹੋ ਜੇ ਤੇ ਅਸੀਂ ਉਹਦੇ ਵਾਸਤੇ ਦਿਨ ਰਾਤ ਮਿਹਨਤ ਕਰਨ। ਇਹ ਜੇ ਫਿਰ ਜੇ ਨਹੀਂ ਪਾਉਣਗੇ ਤੇ ਫਿਰ ਸੰਗਤ ਤੇ ਤਾਂ ਫੈਸਲਾ ਸੰਗਤ ਦੇ ਤੇ ਹੱਥ ਤੇ ਹੈਗਾ ਹੀ ਹੈ ਨਾ, ਉਹ ਤੇ ਫੈਸਲਾ ਕਰ ਹੀ ਸਕਦੀ ਹੈ, ਜਿੱਦਾਂ ਖਡੂਰ ਸਾਹਿਬ 'ਚ ਵੀ ਕੀਤਾ ਹੈ। ਤੇ ਇਦਾਂ ਹੀ ਅਸੀਂ ਤੇ ਕਵਾਂਗੇ ਕਿ ਸਾਰੇ ਜਣੇ ਆਪਾਂ ਨੂੰ ਰਲ ਮਿਲ ਕੇ ਕੋਈ ਯੋਗ ਉਮੀਦਵਾਰ ਤੇ ਇੱਕ ਆਦਮੀ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਕੋਈ ਸਹਿਮਤੀ ਕਰ ਲਈਏ ਤੇ ਉਹ ਸਾਡੇ ਵਾਸਤੇ, ਸਾਰਿਆਂ ਵਾਸਤੇ ਮਾਣ ਵਾਲੀ ਗੱਲ ਵੀ ਹੋਊਗੀ ਤੇ ਉਹਦੇ 'ਚ ਸਾਰਿਆਂ ਦੀ ਇੱਜ਼ਤ ਵੀ ਰਹੂਗੀ ਤੇ ਆਪਣੀ ਕੌਮ ਦੀ ਵੀ ਚੜ੍ਹਦੀ ਕਲਾ ਹੋਊਗੀ। ਮੇਰਾ ਖਿਆਲ ਹੈ ਕਿ ਉਹਦੇ 'ਚ ਸਰਕਾਰਾਂ ਤੋਂ ਇਲਾਵਾ ਕੁਝ ਹੋਰ ਧਿਰਾਂ ਦਾ ਵੀ ਬਹੁਤ ਵੱਡਾ ਉਸ ਟਾਈਮ ਤੇ ਯੋਗਦਾਨ ਸੀ। ਸਰਕਾਰਾਂ ਤੇ ਦੋਵੇਂ ਹੀ, ਮਤਲਬ ਪੰਜਾਬ ਸਰਕਾਰ ਸੀਗਾ ਤੇ ਕੁਛ ਸਾਡਿਆਂ ਦਾ ਵੀ ਬੜਾ ਜ਼ੋਰ ਲੱਗਾ ਪਿਆ ਸੀ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਹੈਂ। ਤੇ ਇਹ ਕਰਕੇ ਹੁਣ ਆਪਾਂ ਕੀ ਕਹਿ ਸਕਦੇ ਹਾਂ ਵੀ ਦੋਵਾਂ ਸਰਕਾਰਾਂ ਦਾ ਹੀ ਇਹਦੇ 'ਚ ਰੋਲ ਹੈ। ਅਗਰ ਕੇਂਦਰ ਸਰਕਾਰ ਚਾਹਵੇ ਤੇ ਉਹ NSA ਖਤਮ ਕਰਨ ਵਾਸਤੇ ਕੋਈ ਉਹਦੇ ਤੇ ਮੇਰਾ ਖਿਆਲ ਹੈ ਕਿ ਹਕੂਮਤ ਨੂੰ ਹੀ ਸੋਚਣਾ ਚਾਹੀਦਾ ਸੀ। ਅਸੀਂ ਲੋਕਤੰਤਰ 'ਚ ਜੀ ਰਹੇ ਹਾਂ, ਲੋਕਤੰਤਰ ਦਾ ਬੜਾ ਵੱਡਾ ਦਾਅਵਾ ਕਰ ਰਹੇ ਹਾਂ ਕਿ ਅਸੀਂ ਦੁਨੀਆ ਦਾ ਪਤਾ ਨਹੀਂ ਦੂਜਾ ਤੀਜਾ ਲੋਕਤੰਤਰ ਹਾਂ। ਤੇ ਸਾਨੂੰ ਇਹ ਚੀਜ਼ ਹੈ ਕਿ ਉਹ ਇਹ ਫਤਵੇ ਨੂੰ ਸਵੀਕਾਰ ਕਰਦੇ ਆ, ਉਹਨਾਂ ਨੂੰ ਤਾਂ ਉਸੇ ਵੇਲੇ ਹੀ ਉਹਨਾਂ ਨੂੰ ਜਦੋਂ ਅਸੀਂ ਤਾਂ ਇਸੇ ਕਰਕੇ ਇੱਕ ਦੋ ਮਹੀਨਾ ਦੇਖਦੇ ਰਹੇ ਕਿ ਸ਼ਾਇਦ ਸਰਕਾਰ ਦੀ ਆਪਣੀ ਕੋਈ ਗਲਤੀ ਤੇ ਪਛਤਾਵਾ ਹੋਵੇ ਵੀ ਤੇ ਸ਼ਾਇਦ ਖੁਦ ਹੀ ਕਰਨਗੇ, ਫਿਰ ਅਖੀਰ ਸਾਨੂੰ ਕੋਰਟ ਜਾਣਾ ਪਿਆ। ਤੇ ਮੇਰਾ ਖਿਆਲ ਕੋਈ ਜਲਦੀ ਕੋਈ ਠੀਕ ਫੈਸਲਾ ਆਇਆ। ਉਹਨਾਂ ਨੂੰ ਮੇਰਾ ਖਿਆਲ ਹੈ ਕਿ ਥੋੜ੍ਹਾ ਜਿਹਾ ਖੁਦ ਹੀ ਦੂਜਿਆਂ ਨੂੰ, ਨਵਿਆਂ ਨੂੰ ਮੌਕਾ ਦੇ ਦੇਣਾ ਚਾਹੀਦਾ। ਜਿਹੜੇ ਨਵੇਂ ਨੌਜਵਾਨ ਸਾਡੇ ਬਹੁਤ ਕਾਬਲ ਆ, ਆਉਣ ਵਾਲੇ ਸਮੇਂ 'ਚ ਉਹ ਸਹੀ ਤਰੀਕੇ ਨਾਲ ਸਾਡੀ ਮੇਰੇ ਖਿਆਲ ਅਗਵਾਈ ਸੰਭਾਲਣ ਦੇ ਯੋਗ ਆ। ਸਾਨੂੰ ਜਿਹੜੇ ਬਜ਼ੁਰਗ ਬੰਦੇ ਆ ਉਹਨਾਂ ਨੂੰ ਸਗੋਂ ਪਿੱਛੇ ਰਹਿ ਕੇ ਉਹਨਾਂ ਨੂੰ ਕੋਈ ਗਾਈਡ ਕਰਨਾ ਚਾਹੀਦਾ ਤੇ ਆਪ ਉਹਨਾਂ ਨੂੰ ਆਉਣ ਵਾਲੇ ਨਵੀਂ ਜਨਰੇਸ਼ਨ ਨੂੰ ਮੇਰਾ ਖਿਆਲ ਹੈ ਕਿ ਉਹ ਸਾਡੇ ਤੋਂ ਵੱਧ ਸਿਆਣੇ ਆ, ਨਵੀਂ ਟੈਕਨੋਲੋਜੀ ਜਾਂ ਉਹਨਾਂ ਨੂੰ ਨਵੇਂ ਯੁੱਗ ਦਾ ਗਿਆਨ ਵੀ ਆ ਤੇ ਦੇਸ਼ਾਂ ਵਿਦੇਸ਼ਾਂ 'ਚ ਉਹ ਘੁੰਮੇ ਫਿਰੇ ਵੀ ਆ ਤੇ ਉਹਨਾਂ ਨੂੰ ਪਤਾ ਕਿ ਦੂਜੀ ਜਗ੍ਹਾ ਤੇ ਕਿੱਦਾਂ ਸਿਸਟਮ ਚੱਲ ਰਿਹਾ। ਤੇ ਮੇਰੇ ਖਿਆਲ ਸਿਸਟਮ ਸੁਧਾਰ ਵਾਸਤੇ ਨੌਜਵਾਨੀ ਨੂੰ ਅੱਗੇ ਲਿਆਉਣਾ ਜ਼ਰੂਰੀ। ਨਹੀਂ, ਪੰਥ ਦੀ ਗੱਲ ਤੇ ਉੱਤੋਂ ਉੱਤੋਂ ਤਾਂ ਸਾਰੇ ਕਰੀ ਜਾ ਰਹੇ ਆ ਜੀ। ਪੰਥ ਦੀ ਉਹ ਤਾਂ ਕਦੋਂ ਛੱਡੀ ਉਹਨਾਂ ਨੇ ਪੰਥ ਨੂੰ, ਪਰ ਪੰਥ ਦਾ ਬੇੜਾ ਡੋਬਣ ਵਾਸਤੇ ਜਿਹਨਾਂ ਦਾ ਸਭ ਤੋਂ ਵੱਡਾ ਰੋਲ, ਉਹ ਵੀ ਉਹ ਅੱਜ ਵੀ ਕਹਿ ਰਹੇ ਕਿ ਅਸੀਂ ਪੰਥ ਦੇ ਬੜੇ ਪਹਿਰੇਦਾਰ ਹਾਂ। ਇਹ ਤੇ ਹੁਣ ਲੋਕ ਹੀ ਫੈਸਲਾ ਕਰਨਗੇ ਕਿ ਕੌਣ ਪੰਥਕ ਆ ਤੇ ਕੌਣ ਦੂਜਾ।